ਇੱਥੇ ਮੰਜਾ ਸੀਗਾ ਜੀ ਬਾਹਰ, ਐਵੇਂ ਜੀ ਬਾਹਰ ਕੱਢਿਆ ਹੋਇਆ, ਤੇ ਫਿਰ ਉਹਨਾਂ ਨੇ ਜੀ ਸੱਟ ਲਾ ਕੇ ਅੰਦਰ ਕੁੱਟਿਆ ਸੀਗਾ ਜੀ ਐਸਐਚਓ।
ਬਾਹਰ। ਹੂੰ। ਅੱਜ ਸ਼ਟਰ ਲਾ ਕੇ ਕੁੱਟਿਆ ਤੈਨੂੰ?
ਹਾਂਜੀ।
ਐਚਐਸਓ ਨੇ ਇਹਦੇ ਥੱਪੜ ਮਾਰੇ ਇਸ ਬੱਚੇ ਦੇ।
ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਹੈ ਕਿ ਜਿਹਨੂੰ ਜਾਓ ਉਸੇ ਨੂੰ ਢਾਓ, ਬ- ਬਲੀ ਦਾ ਬੱਕਰਾ ਬਣਾਓ।
ਚਿੱਟਾ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ ਹੀ ਖਾਂਦੇ ਨੇਗੇ।
ਇੱਥੇ ਚਿੱਟਾ ਵਿਕਦਾ ਬਹੁਤ ਹੈ ਜੀ?
ਬਹੁਤ ਵਿਕਦਾ, ਬਹੁਤ ਵਿਕਦਾ। ਚਿੱਟੇ ਵਾਲਿਆਂ ਨੂੰ ਤਾਂ ਫੜਦੇ ਹੀ ਨਹੀਂ, ਹੋਰਾਂ ਨੂੰ ਕੁੱਟਦੇ ਨੇ ਜਾ ਕੇ, ਉਹੀ ਨਜਾਇਜ਼ ਨਜਾਇਜ਼ ਲੋਕਾਂ ਨੂੰ ਕੁੱਟਦੇ ਨੇ, ਚਿੱਟੇ ਵਾਲਿਆਂ ਨੂੰ ਫੜਨ।
ਦੋਸਤੋ, ਇਸ ਟਾਈਮ ਅਸੀਂ ਦਮਦਮਾ ਤਲਵੰਡੀ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਜੋ ਸੱਤਾ ਤੇ ਹੈ, ਨਸ਼ਾ ਖਤਮ ਕਰਨ ਦੇ ਲਈ ਮਿਸ਼ਨ ਪ੍ਰਹਾਰ ਚਲਾਇਆ ਹੋਇਆ। ਜਿਹੜਾ ਮਿਸ਼ਨ ਪ੍ਰਹਾਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਆ, ਜਿਹੜੇ ਨਸ਼ਾ ਵੇਚਦੇ ਆ, ਉਹ ਤਾਂ ਪੁਲਿਸ ਤੋਂ ਫੜੇ ਨਹੀਂ ਜਾਂਦੇ। ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜੀ ਪੰਜਾਬ ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ, ਉਹਨੇ ਆਮ ਲੋਕਾਂ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਹੈ। ਜੋ ਕੱਲ ਮੀਡੀਆ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਨੇ, ਖਬਰ ਚੱਲ ਰਹੀ ਹੈ, ਇੱਕ ਅੰਗਹੀਨ ਬੱਚੇ ਨੂੰ ਕਿਵੇਂ ਉਹਨਾਂ ਵੱਲੋਂ ਪਸ਼ੂਆਂ ਵਾਂਗ ਕੁੱਟਿਆ ਜਾਂਦਾ ਹੈ, ਤਾਂ ਅਸੀਂ ਉਸ ਦੇ ਨਾਲ ਵੀ ਗੱਲਬਾਤ ਕਰਾਂਗੇ, ਪੂਰੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਪੰਜਾਬ ਪੁਲਿਸ ਨੂੰ ਇੰਨੀ ਖੁੱਲ੍ਹ ਦੇ ਰੱਖੀ ਆਮ ਆਦਮੀ ਪਾਰਟੀ ਨੇ ਕਿ ਜਿਹੜੇ ਕਿ ਆ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ, ਸਾਡਾ ਵੀਰ ਹੈ ਜਿਹੜਾ ਉਹ ਮੰਜੇ ਤੇ ਪਿਆ ਹੋਇਆ, ਅੰਗਹੀਨ ਹੈ, ਅਪਾਹਿਜ ਹੈ। ਛੇ ਸਾਲ ਪਹਿਲਾਂ ਐਕਸੀਡੈਂਟ ਹੋਣ ਕਾਰਨ ਹੈ ਜਿਹੜੀ ਇਸ ਵੀਰ ਦੇ ਸੱਟ ਲੱਗ ਜਾਂਦੀ ਹੈ ਤੇ ਇਸ ਵੀਰ ਤੋਂ ਜਿਹੜਾ ਮੰਜੇ ਤੋਂ ਉੱਠ ਕੇ ਤੁਰਿਆ ਤੱਕ ਨਹੀਂ ਜਾਂਦਾ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਅਸੀਂ, ਇਸ ਬੱਚੇ ਦੀਆਂ ਲੱਤਾਂ ਦਿਖਾ ਦਿੰਨੇ ਆ ਅਸੀਂ ਤੁਹਾਨੂੰ ਕਿ ਬੱਚਾ ਜਿਹੜਾ ਆਪਣਾ ਕਿਰਿਆ ਕਰਮ ਕਰਦੇ ਨੇ ਉਹ ਵੀ ਡੈਂਪਰ ਲਾ ਕੇ ਕਰਦੇ ਨੇ ਤੇ ਮਾਪਿਓ ਇਸ ਬੱਚੇ ਦੀ ਦੇਖਭਾਲ ਕਰਦਾ। ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਸ਼ਟਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਕਿ ਪੁਲਿਸ ਵੱਲੋਂ ਜਿਹੜਾ ਕਿ ਸ਼ਟਰ ਲਾ ਕੇ ਇਹਨੂੰ ਕੁੱਟਿਆ ਜਾਂਦਾ ਇਹ ਦੱਸਿਆ ਗਿਆ ਸੀ ਮਾਤਾ ਵੱਲੋਂ। ਗੱਲਬਾਤ ਕਰਾਂਗੇ ਮਾਤਾ ਦੇ ਨਾਲ ਅਸੀਂ ਸਭ ਤੋਂ ਪਹਿਲਾਂ। ਅਹ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਮਾਤਾ, ਠੀਕ ਹੋ ਜੀ?
ਠੀਕ ਆ ਜੀ, ਵਧੀਆ।
ਜੀ। ਅ, ਮਾਤਾ ਜੀ, ਕੱਲ ਕੀ ਅ, ਇਹ ਸਾਰਾ ਕੁਝ ਹੁੰਦਾ, ਕਿਵੇਂ ਵਾਪਰਦਾ ਜੋ ਤਿੰਨ ਦਿਨ ਪਹਿਲਾਂ ਦੀ ਘਟਨਾ ਹੈਗੀ?
ਇਹ ਜੀ ਮੈਂ ਕੰਮ ਤੇ ਗਈ ਹੋਈ ਸੀਗੀ, ਬੱਚਾ ਮੇਰਾ ਘਰੇ ਸੀਗਾ, ਰਿਸ਼ਤੇਦਾਰ ਸਾਡੇ ਆਏ ਹੋਏ ਸੀਗੇ, ਉਹ ਭੱਜ ਕੇ ਕੋਠੇ ਤੇ ਚੜ ਗਏ, ਕੋਠੇ ਤੇ ਬੈਠੇ ਸੀਗੇ।
ਹੂੰ।
ਇਹਨੂੰ ਬੱਚੇ ਨੂੰ ਆ ਕੇ ਕਹਿੰਦੇ ਵੀ ਤੁਹਾਡੇ ਕੌਣ ਆਇਆ? ਇਹਨੇ ਕਹਤਾ ਹੋਣਾ ਵੀ ਮੈਨੂੰ ਤਾਂ ਪਤਾ ਨਹੀਂ, ਨਿਆਣਾ ਇਹ ਪੰਦਰਾਂ ਸਾਲਾਂ ਦਾ ਹੈਗਾ ਹਲੇ, ਤੇ ਇਹ ਸੁੱਤਾ ਪਿਆ ਸੀ ਇਹ ਕਹਿੰਦਾ, ਤੇ ਉਹ ਕੋਠੇ ਤੇ ਪੁਲਿਸ ਵਗ ਗਈ ਮਗਰ ਕੋਠੇ ਤੇ ਇਹਦੇ।
ਹੂੰ।
ਉਹ ਪਰੇ ਜਿਹੜੇ ਮੁੰਡੇ ਬੈਠੇ ਸੀ ਉਹ ਛਾਲ ਮਾਰ ਗਏ। ਮੈਨੂੰ ਨਹੀਂ ਪਤਾ ਉਹਨਾਂ ਕੋਲੇ ਕੁਛ ਸੀਗਾ ਜਾਂ ਨਹੀਂ ਸੀਗਾ, ਮੈਂ ਘਰੇ ਨਹੀਂ ਸੀਗੀ। ਮੇਰੇ ਆਉਂਦੀ ਨੂੰ ਮੈਨੂੰ ਲੋਕਾਂ ਨੇ ਰੌਲਾ ਪਾ ਕੇ ਆਵਾਜ਼ ਮਾਰ ਕੇ ਫੋਨ ਲਾ ਕੇ ਕਿਹਾ ਵੀ ਛੇਤੀ ਆ ਜਾ, ਤੁਹਾਡੇ ਘਰੇ ਪੁਲਿਸ ਆ ਗਈ। ਐਚਐਸਓ ਨੇ ਇਹਦੇ ਥੱਪੜ ਮਾਰੇ ਇਸ ਬੱਚੇ ਦੇ। ਹੁਣ ਉਹ ਗਲਤੀ ਮੰਨ ਰਿਹਾਗਾ ਵੀ ਮੈਂ ਇਸ ਦਾ ਇਲਾਜ ਕਰਾ ਰਿਹਾਗਾ, ਵੀ ਇਲਾਜ ਕਰਾ ਦੂੰਗਾ ਮੈਂ, ਹੁਣ ਉਹ ਇਹ ਗੱਲ ਕਹਿ ਰਿਹਾ ਗਾ।
ਜੀ। ਹੂੰ।
ਹਾਂ, ਆਹ ਗੱਲ ਹੋਈ।
ਬਾਈ ਜੀ, ਕੀ ਕੀ ਕਹਾਣੀ ਸੀ, ਪੂਰੀ ਕਹਾਣੀ ਕੀ ਸੀ?
ਇੱਥੋਂ ਦੀ ਉਹ ਤੇਰਾ ਲੰਘ ਸੀਗੀ, ਸੁੱਤਾ ਪਿਆ ਸੀਗਾ ਜੀ ਮੈਂ ਜੀ।
ਹੂੰ ਹੂੰ
ਉਹ ਜਦੋਂ ਜੀ ਮੁਲਾਜ਼ਮ ਭੱਜ ਗਏ, ਉਹਨਾਂ ਦੇ ਮਗਰ ਵੀ ਭੱਜੇ ਆ ਜੀ ਊਂ ਜੀ, ਤੇ ਉਹ ਆ ਕੇ ਜੀ ਮੈਨੂੰ ਕੁੱਟਣ ਲੱਗ ਗਏ, ਕਹਿੰਦੇ ਤੂੰ ਪਿਆ ਤੇ ਜੀ।
ਹੂੰ।
ਠੀਕ ਹੈ, ਫੇਰ ਕੀ ਹੁੰਦਾ ਵਾਪਰਦਾ ਬਾਅਦ ਚੋਂ ਜੀ?
ਬੱਚੋ ਜੀ ਉਹਨਾਂ ਨੇ ਕਿਹਾ ਜੀ ਬਾਹਰ ਕੁੱਟਿਆ ਸੀਗਾ ਜੀ।
ਹੂੰ, ਤੈਨੂੰ ਬਾਹਰ ਲੈ ਗਏ ਚੱਕ ਕੇ?
ਤੇ ਇੱਥੇ ਮੰਜਾ ਸੀਗਾ ਜੀ ਬਾਹਰ, ਐਵੇਂ ਜੀ ਬਾਹਰ ਕੱਢਿਆ ਹੋਇਆ।
ਬਾਹਰ। ਹੂੰ।
ਤੇ ਫਿਰ ਉਹਨਾਂ ਨੇ ਜੀ ਸੱਟ ਲਾ ਕੇ ਅੰਦਰ ਕੁੱਟਿਆ ਸੀਗਾ ਜੀ ਐਸ ਐਚ ਓ ਨੇ।
ਆ ਸ਼ਟਰ ਲਾ ਕੇ ਕੁੱਟਿਆ ਤੈਨੂੰ?
ਹਾਂਜੀ।
ਕਿੰਨੇ ਜਣੇ ਕੁੱਟਣ ਵਾਸਤੇ ਆਏ ਸੀ ਬਾਈ ਜੀ?
ਦੋ ਜਿਹੜੇ ਸੀਗੇ ਜੀ, ਐਂ ਤਾਂ ਬਾਵਾ ਸੀਗੇ ਜੀ ਮੁਲਾਜ਼ਮ ਜੀ, ਗਾਹਾਂ ਸੀਗੇ ਅੱਧੇ ਜੀ।
ਕੀ ਮਾਰਦੇ ਸੀ ਤੇਰੇ ਬਾਈ?
ਬਸ ਇੱਥੇ ਜੀ ਮੁੱਕਾ ਵੀ ਮਾਰਿਆ ਸੀਗਾ ਜੀ ਮੋਢੇ ਤੇ ਜੀ, ਤੇ ਇੱਥੇ ਆ ਡੰਡਾ ਪਿਆ ਜੀ ਜਿਹੜੇ ਨਾਲ ਕੁੱਟਿਆ ਸੀਗਾ ਜੀ।
ਹੂੰ ਹੂੰ ਡੰਡੇ ਨਾਲ ਕੁੱਟਿਆ ਤੁਹਾਨੂੰ?
ਹਾਂਜੀ।
ਤੁਹਾਡੇ ਘਰੋਂ ਹੀ ਡੰਡਾ ਚੁੱਕ ਕੇ ਉਸੇ ਨਾਲ ਕੁੱਟਿਆ।
ਹਾਂਜੀ।
ਕਿੰਨਾ ਟਾਈਮ ਕੁੱਟਿਆ ਜੀ?
ਤਿੰਨ ਚਾਰ ਡੰਡੇ ਮਾਰੇ ਸੀਗੇ ਜੀ ਉਹਨਾਂ ਨੇ, ਨਾਲੇ ਮੂੰਹ ਤੇ ਚਪੇੜੇ ਮਾਰੇ ਸੀਗੇ।
ਮੂੰਹ ਤੇ ਕਿੰਨੇ ਕੁ ਮਾਰੇ ਚਪੇੜੇ?
ਤਿੰਨ ਚਾਰ ਚਪੇੜੇ ਮਾਰੇ ਸੀਗੇ ਜੀ।
ਤਿੰਨ ਚਾਰ ਚਪੇੜੇ ਮਾਰੇ। ਐ ਨਹੀਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਪਹਿਲੇ ਰੱਬ ਦਾ ਮਾਰਿਆ ਹੋਇਆ ਬਾਈ?
ਉਹਦਾ ਹੀ ਪਤਾ ਨਹੀਂ ਲੱਗਿਆ ਜੀ, ਵਿਹੜੇ ਵਾਲੇ ਵਾਧੂ ਕਹਿੰਦੇ ਸੀਗੇ ਜੀ ਇਹਦੇ ਨਾ ਮਾਰੋ ਜੀ, ਨਾ ਮਾਰੋ।
ਹੂੰ।
ਉਹਨਾਂ ਨੂੰ ਵੀ ਜੀ ਗਾਲਾਂ ਕੱਢਣ ਲੱਗ ਗਿਆ ਸੀਗਾ ਜੀ ਐਸ ਐਚ ਓ।
ਕਿਵੇਂ ਗਾਲਾਂ ਕੱਢਦਾ ਸੀ ਜੀ, ਕੀ ਕਹਿੰਦਾ ਸੀ?
ਇੰਨਾ ਨਹੀਂ ਪਤਾ ਜੀ, ਗਾਲਾਂ ਕੱਢੀ ਜਾਂਦੇ ਸੀ, ਮੈਂ ਸੱਟ ਲਾ ਕੇ ਕੁੱਟੀ ਜਾਂਦੇ ਸੀਗੇ ਜੀ।
ਕੋਈ ਨੀ, ਤੈਨੂੰ ਗਾਲਾਂ ਦਿੱਤੀਆਂ ਪੁੱਤ, ਜੇ ਬੋਲਦੇ ਬਸ ਤੈਨੂੰ ਕੀ ਹੈਗਾ।
ਹੂੰ ਹੂੰ ਜੋ ਦੱਸਿਆ, ਦਿੱਤੀਆਂ ਗਾਲਾਂ ਦੱਸੀਆਂ, ਦੱਸੋ ਦੱਸੋ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਕਹਿੰਦਾ ਹਰ ਇੱਕ ਆ ਕੇ ਚਗਲ ਜੀ ਐ ਕਹਿ ਜਾਂਦੀ ਐ, ਇੱਥੇ ਕੀ ਕਰਦੇ ਆ ਆ ਮੁੰਡੇ ਨੂੰ ਕੀ।
ਹੂੰ, ਹੋਰ ਵੀ ਕੁਝ ਬੋਲਿਆ?
ਹੂੰ। ਹੋਰ ਕੁਝ ਨਹੀਂ ਬੋਲਿਆ ਜੀ, ਬੋਲੀ ਗਿਆ ਜੀ।
ਆ ਸੋਜ ਮੂੰਹ ਤੇ ਜੋ ਚਪੇੜਿਆਂ ਨਾਲ ਹੀ ਆਈ ਹੋਈ ਸੀ?
ਹਾਂਜੀ ਜੀ।
ਹੂੰ। ਤਾਂ ਦੇਖੋ, ਇੱਕ ਰੱਬ ਦਾ ਮਾਰਿਆ ਹੋਇਆ ਵੀਰ ਹੈ ਤੇ ਉੱਤੋਂ ਪੁਲਿਸ ਆ ਜਿਹੜੀ ਉਹ ਸ਼ਟਰ ਲਾ ਕੇ ਕੁੱਟਦੀ ਆ। ਸਾਡੇ ਵੀਰ ਨੇ ਵੀ ਦੱਸਿਆ, ਇਹ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ ਪੰਜਾਬ ਪੁਲਿਸ ਨੂੰ ਜਿਹੜੀ ਮਾਨ ਸਰਕਾਰ ਹੈ, ਮਾਨ ਸਰਕਾਰ ਹੈ ਜਿਹੜੀ ਜਿਹਨੂੰ ਬੜੇ ਚਾਵਾਂ ਨਾਲ ਲੈ ਕੇ ਆਂਦਾ ਸੀ ਲੋਕਾਂ ਨੇ ਕਿ ਇਸ ਆਹ ਦਿਨ ਦੇਖਣ ਨੂੰ ਲੈ ਕੇ ਆਂਦਾ ਸੀ ਮਾਨ ਸਰਕਾਰ ਨੂੰ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਗੱਲਬਾਤ ਕੀਤੀ ਹੈ। ਮਾਤਾ, ਇਹ ਵੀਰ ਆ ਜਿਹੜੀ ਇਹਦੀ ਹਾਲਤ ਹੈ, ਇਹ ਕਦੋਂ ਦੀ ਹੈ ਇਸ ਤੱਕ?
ਇਹਨੂੰ ਛੇ ਸਾਲ ਹੋ ਗਏ ਜੀ ਪਏ ਨੂੰ, ਲੋਕਡਾਊਨ ਵੇਲੇ ਦਾ ਪਿਆ ਹੋਇਆ ਜੀ।
ਹੂੰ। ਮੰਜਾ ਬਾਹਰ ਕਿਉਂ ਡਾਹੁੰਦੇ ਆ ਇਹਦਾ ਤੁਸੀਂ?
ਬਾਹਰ ਮੰਜਾ ਜੀ, ਇਹ ਬਿੱਲੋ ਇਹ ਕੁਛ ਖਾ ਪੀ ਨਹੀਂ ਸਕਦਾ, ਆਪੇ ਚੱਕ ਕੇ ਤੁਰੇ ਜਾਂਦੇ ਨੇ, ਬੋਲ ਮਾਰ ਦਿੰਦਾ। ਜਦੋਂ ਕਈ ਵਾਰੀ ਮੈਂ ਭੁੱਲ ਜਾਂਦੀ ਹਾਂ ਪਾਣੀ ਧਾਨੀ ਧਰਨਾ ਕੋਲੇ, ਇਹ ਬਾਜ ਮਾਰ ਦਿੰਦਾ ਵੀ ਮੇਰੀ ਮੰਮੀ ਭੁੱਲ ਗਈ, ਮੈਨੂੰ ਪਾਣੀ ਦੇ ਜੋ ਕੋਈ।
ਹੂੰ ਹੂੰ
ਇੱਥੇ ਮੰਜਾ ਤਾਂ ਹੁੰਦਾ, ਮੰਜੇ ਤੇ ਇਹਦੇ ਟਾਇਰ ਲੱਗੇ, ਦੇਖ ਲਓ ਬੇਸ਼ੱਕ ਦੀ।
ਹੂੰ
ਹਾਂ, ਤਾਂ ਮੰਜਾ ਬਾਹਰ ਹੁੰਦਾ ਗਾ। ਬਸ ਉਹ ਕਹਿੰਦੇ ਇਹਦਾ ਮੰਜਾ ਬਾਹਰ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਅਸੀਂ ਆਖਿਆ ਵੀ ਇਹਦਾ ਫਿਰ ਕੋਈ ਹੱਲ।
ਹੂੰ
ਹੁਣ ਉਹ ਕਹਿੰਦਾ ਵੀ ਮੈਂ ਮਾਫੀ ਮੰਗਦਾ, ਮੈਂ ਇਹਦਾ ਇਲਾਜ ਕਰਾ ਦਿੰਦਾ, ਵੀ ਜੋ ਗਲਤੀ ਮੈਥੋਂ ਹੋ ਗਈ ਮੈਂ ਮਾਫੀ ਮੰਗਦਾ।
ਹੂੰ ਜੇ ਮਾਤਾ ਉਹਨਾਂ ਦੀਆਂ ਡਾਂਗਾਂ ਨਾਲ ਤੇਰਾ ਪੁੱਤ ਮਰ ਜਾਂਦਾ, ਦੁਨੀਆ ਤੋਂ ਚਲਾ ਜਾਂਦਾ, ਫੇਰ ਪੁੱਤ ਮਾਫ ਕਰ ਦਿੰਦੀ ਤੂੰ?
ਮਾਫ ਤਾਂ ਫਿਰ ਜੀ ਕਿੱਥੇ ਹੁੰਦਾ ਗਾ, ਤੇ ਨਹੀਂ ਮਾਫ ਤਾਂ ਮਾਂ ਮਾਂ ਤੋਂ ਤਾਂ ਕਿੱਥੇ ਹੁੰਦਾ ਗਾ।
ਹੂੰ। ਕੀ ਅੱਜ ਮਾਤਾ ਨੇ ਮਾਫ ਕਰ ਦਿੱਤਾ ਫਿਰ ਉਹਨੂੰ ਜੀ?
ਤੇ ਨੇ ਮਾਂ ਤੋਂ ਤਾਂ ਹਲੇ ਵੀ ਨਹੀਂ ਹੁੰਦਾ, ਮਾਂ ਦੇ ਤਾਂ ਹਲੇ ਵੀ ਰੜਕਦੇ ਆ ਲੱਪੜ ਮਾਰੇ ਹੋਏ ਵੀ ਮੇਰੇ ਪੁੱਤ ਦੇ ਮਾਰਿਆ ਇਹਨਾਂ ਨੇ।
ਮਾਤਾ, ਜਦੋਂ ਤੂੰ ਕੱਲ ਉਸ ਖਬਰ ਦੇ ਵਿੱਚ ਰੋ ਰਹੀ ਸੀ ਤਾਂ ਸਾਨੂੰ ਰੋਣ ਆ ਰਿਹਾ ਸੀ, ਇਸ ਕਰਕੇ ਅਸੀਂ ਚੱਲ ਕੇ ਆਏ ਹਾਂ ਜੀ।
ਆਏ ਹੋ ਬੇਟੇ, ਆਏ ਹੋ, ਸ਼ਾਬਾਸ਼ ਏ ਤੁਹਾਡੇ, ਧੰਨਵਾਦ ਜਿਹੜੇ ਤੁਸੀਂ ਆਏ ਹੋ ਮੇਰੇ ਲਈ, ਮੇਰੇ ਬੱਚੇ ਲਈ ਆਏ ਹੋ।
ਹੈ।
ਇਹ ਸਾਡਾ ਫਰਜ਼ ਸੀ ਮਾਤਾ ਜੀ, ਅਸੀਂ ਤੁਹਾਡੇ ਲਈ ਵੀ ਨਹੀਂ ਆਏ, ਇਹ ਸਾਡਾ ਫਰਜ਼ ਸਮਝ ਕੇ ਆਏ ਅਸੀਂ।
ਠੀਕ ਹੈ ਜੀ।
ਦੁਨੀਆ ਤੇ ਪ੍ਰਮਾਤਮਾ ਨੇ ਸਾਨੂੰ ਸਾਜਿਆ ਹੈਗਾ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਜੋ ਅਸੀਂ ਜ਼ਿੰਦਗੀ ਜੀ ਰਹੇ ਹਾਂ ਤੇ ਕੁਝ ਨਾ ਜਿੱਥੇ ਕਿਤੇ ਕਿਸੇ ਨਾਲ ਧੱਕਾ ਹੁੰਦਾ, ਉਹਨਾਂ ਦੇ ਇਨਸਾਫ ਲਈ ਸਾਡੀ ਆਵਾਜ਼ ਜ਼ਰੂਰ ਉੱਠੇ।
ਹਾਂ, ਚਾਹੁੰਦੇ ਆ। ਹਾਂਜੀ ਹਾਂਜੀ, ਉੱਠੂਗੀ ਜੀ ਜ਼ਰੂਰ ਆਵਾਜ਼ ਤੁਹਾਡੀ।
ਪਰ ਮਾਤਾ, ਕੀ ਗੱਲਬਾਤ ਹੋਈ ਤੁਹਾਡੀ ਹੁਣ ਪ੍ਰਸ਼ਾਸਨ ਨਾਲ, ਕੋਈ ਗੱਲ ਹੋਈ ਹੈ?
ਹਾਂ, ਨਹੀਂ ਜੀ, ਹੁਣ ਕੋਈ ਨਹੀਂ ਹੋਏਗੀ, ਕੱਲ ਹੀ ਹੋਈ ਸੀ ਗੱਲ। ਉਹ ਕਹਿੰਦੇ ਵੀ ਇਲਾਜ ਕਰਾ ਦਾਂਗੇ, ਵੈਸੇ ਕੋਈ ਗੱਲ ਨਹੀਂ, ਕਹਿੰਦੇ ਕਿ ਰਾਤ ਹੀ ਵਾ- ਵਾ- ਗੱਲ ਹੋਈ ਆ ਜਿਹੜੀ ਹੋਈ ਆ।
ਹੂੰ ਇਲਾਜ ਕਰਾ ਕੇ ਤੁਰਨ ਲਾ ਦੇਣਗੇ ਤੁਹਾਡੇ ਪੁੱਤ ਨੂੰ ਹੁਣ ਮਾਤਾ?
ਤੁਰਨ ਤਾਂ ਜੇ ਨਾ ਛੇ ਸਾਲ ਹੀ ਹੋ ਗਏ ਫਿਰ ਬੈਠੇ ਨੂੰ, ਛੇ ਸਾਲ ਹੋ ਗਏ ਇਹਨੂੰ ਹੈ।
ਹੂੰ
ਤੁਰ ਤਾਂ ਇਹ ਡਾਕਟਰਾਂ ਨੇ ਚੰਡੀਗੜ੍ਹ ਰਿਹਾਗਾ, ਉਹਨਾਂ ਨੇ ਵੀ ਕਹਿਤਾ ਸੀ ਵੀ ਨਹੀਂ, ਇਹਦਾ ਇਲਾਜ ਨਹੀਂ ਹੋ ਰਿਹਾਗਾ, ਵੈਸੇ ਤਾਂ ਬੈਠਾ ਹੈਗਾ, ਬੈਠਾ ਦਿੱਸੀ ਜਾਂਦਾ ਹੈਗਾ।
ਹੂੰ ਹੂੰ ਹੂੰ
ਹਾਂ, ਤੇ ਬਸ ਕੁੱਟ ਮਾਰਦਾ ਹੀ ਆਗਾ ਵੀ ਜਿਹੜਾ ਉਹਨਾਂ ਨੇ ਕੁੱਟ ਮਾਰ ਕਰਿਆ ਬੈਠੇ ਨੂੰ, ਕੁਛ ਸੋਚਣਾ ਸੀ ਐਚ ਐਸ ਓ ਨੇ, ਕੁਛ ਸੋਚ ਕੇ ਮਾਰਨਾ ਸੀ ਇਹਦੇ।
ਹੂੰ ਕੁਛ ਵੀ ਨਹੀਂ ਸੋਚਿਆ ਐਸਐਚਓ ਨੇ।
ਹਾਂ, ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀਗਾ ਵੀ ਇਸ ਤਰ੍ਹਾਂ ਬੈਠਾ ਬੱਚਾ, ਕਿ ਉੱਤੇ ਲਈ ਬੈਠਾ ਸੀ ਤਾਂ ਮੈਂ ਮਾਰਿਆ, ਨਹੀਂ ਮੈਂ ਮਾਰਦਾ ਨਹੀਂ ਸੀਗਾ ਕਹਿੰਦਾ।
ਹੂੰ
ਹਾਂ, ਗਲਤੀ ਮੰਨ ਲਈ ਉਹਨੇ, ਕਹਿੰਦਾ ਇਲਾਜ ਕਰਾ ਦਾਂਗੇ, ਜੇ ਉਹਦਾ ਇਲਾਜ ਹੁੰਦਾ ਕਿੱਥੇ ਵੀ ਹੁੰਦਾ ਮੈਂ ਤੁਹਾਨੂੰ ਦਾਖਲ ਕਰਾ ਦਿੰਦਾ ਜਿੱਥੇ ਤੁਸੀਂ ਕਹੋਗੇ, ਜਿੱਥੇ ਇਹਦਾ ਇਲਾਜ ਚੱਲਦਾ ਹੈਗਾ।
ਹੂੰ ਹੂੰ ਐਸਐਚਓ ਸਾਹਿਬ ਨੇ, ਤੁਸੀਂ ਕਹਿੰਦੇ ਹੋ ਗਲਤੀ ਮੰਨ ਲਈ, ਪਰ ਉੱਥੇ ਤਾਂ ਡੀਐਸਪੀ ਸਾਹਿਬ ਇਹ ਬਿਆਨ ਦਿੰਦੇ ਨੇ, ਖਬਰ ਚਲਾਉਂਦੇ ਨੇ, ਕਹਿੰਦੇ ਨੇ ਕਿ ਬੱਚਾ ਆਪਣੇ ਆਪ ਡਿੱਗਿਆ ਮੰਜੇ ਤੋਂ ਤੇ ਕਹਿੰਦੇ ਡਿੱਗ ਕੇ ਤਾਂ ਕਰਕੇ ਸੱਟ ਵੱਜੀ।
ਉਹਨੇ ਇਹ ਗੱਲ ਕਹਿਤੀ ਕੇਰਾ। ਹਾਂ ਹਾਂ ਹਾਂ।
ਇਹ ਗੱਲ ਹੋਈ ਹੈ ਮਾਤਾ ਜੀ?
ਨਾ, ਨਹੀਂ ਜੀ, ਆਪ ਦੀ ਆਪ ਕੋਈ ਡਿੱਗਿਆ ਨਹੀਂਗਾ, ਆਪ ਦੀ ਆਪ ਨਹੀਂ ਜਮਾ ਵੀ ਡਿੱਗਿਆ ਗਏ ਵੀ ਆਪ ਦੀ ਆਪ ਕਹਿੰਦੇ ਨਾ ਡਿੱਗਿਆ, ਆਪ ਦੀ ਆਪ ਤੇ ਛੇ ਸਾਲ ਹੋ ਗਏ ਡਿੱਗੇ ਨੂੰ, ਹੁਣ ਨਹੀਂ ਆਪ ਦੀ ਆਪ ਡਿੱਗਿਆ।
ਹੂੰ
ਮੈਂ ਕਹਿੰਦੀ ਹੁਣ ਤਾਂ ਬਸ ਉਹਨਾਂ ਨੇ ਲੱਪੜ ਮਾਰੇ ਨਾ ਕੇ ਇਹਦੇ। ਉਹਦੇ ਦਾ ਥੋੜਾ ਜਿਹਾ ਇਹਨੂੰ ਬਾਥਰੂਮ ਦਾ ਪਰੇਸ਼ਾਨੀ ਹੈਗੀ ਹੈ, ਜਿਹੜੀ ਗੱਲ ਹੈਗੀ। ਬੈਠਾ ਇਹ ਕਿੱਦਾਂ ਦੇ ਚੱਲਦੇ ਇਹਦੇ ਕੱਲੇ ਹੱਥ ਹੱਥ ਹੀ ਆ। ਐਵੇਂ ਮੈਂ ਤੁਹਾਨੂੰ ਕਹਿਦਾ ਵੀ ਇਹ ਤੁਰਿਆ ਫਿਰਦਾ ਸੀ ਵੀ ਆ ਕੇ ਉਹਨਾਂ ਨੇ ਸਿੱਟਤਾ, ਨਹੀਂ।
ਪਰ ਮਾਤਾ ਉਹ ਤਾਂ ਕਹਿੰਦੇ ਕਿ ਡਿੱਗਿਆ ਸੀ, ਡਿੱਗਣ ਕਾਰਨ ਸਾਰਾ ਕੁਝ ਹੋਇਆ।
ਹਾਂ,
ਕਹਿੰਦੇ ਨਾ ਅਸੀਂ ਥੱਪੜ ਮਾਰੇ, ਸਾਡੇ ਡਿਪਾਰਟਮੈਂਟ ਦੇ ਕਿਸੇ ਨੇ ਥੱਪੜ ਨਹੀਂ ਮਾਰਿਆ।
ਨਾ ਨਾ, ਨਹੀਂ ਜੀ,
ਡੀਐਸਪੀ ਸਾਹਿਬ ਦਾ ਬਿਆਨ ਹੈ ਮਾਤਾ ਜੀ, ਖਬਰ ਚੱਲ ਰਹੀ ਹੈ ਉਹਨਾਂ ਦੀ।
ਨਾ ਨਾ, ਹਾਂ, ਨਹੀਂ ਨਹੀਂ ਨਹੀਂ, ਥੱਪੜ ਮਾਰਿਆਗਾ ਜੀ, ਥੱਪੜ ਮਾਰਿਆਗਾ, ਐਚ ਐਸ ਓ ਨੇ ਥੱਪੜ ਮਾਰਿਆਗਾ।
ਐਸਐਚਓ ਨੇ ਕੁੱਟਿਆ ਵੀਰ ਤੈਨੂੰ?
ਹਾਂਜੀ, ਐਸਐਚਓ ਨੇ ਕੁੱਟਿਆ ਸੀਗਾ ਜੀ, ਇੱਕ ਹੋਰ ਨੇ ਜੀ ਬੌਣੇ ਜੀ ਨੇ ਕੁੱਟਿਆ ਸੀਗਾ, ਦੋਵਾਂ ਨੇ ਕੁੱਟਿਆ ਸੀਗਾ ਜੀ।
ਪਰ ਡੀਐਸਪੀ ਸਾਹਿਬ ਕਹਿੰਦੇ ਸਾਡੇ ਐਸਐਚਓ ਨੇ ਨਹੀਂ ਕੁੱਟਿਆ ਹੈਗਾ, ਕਹਿੰਦੇ ਆਪਣੇ ਆਪ ਡਿੱਗਿਆ ਵੀਰੇ ਤੇ ਡਿੱਗ ਕੇ ਕਹਿੰਦੇ ਮੁੰਡੇ ਦੇ ਤਾਂ ਕਰਕੇ ਮਾੜੀ ਮੋਟੀ ਸੱਟ ਲੱਗੀ ਆ, ਪਰ ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਹੱਥ ਨਹੀਂ ਲਾਇਆ ਹੈਗਾ, ਕੋਈ ਸਗਾਂ ਦੀ ਚੱਕਿਆ ਉਹਨੂੰ ਤਾਂ ਜੀ ਕਹਿੰਦੇ।
ਕੁੱਟਿਆ ਸੀਗਾ ਜੀ ਪੁਲਿਸ ਵਾਲੇ ਨੇ ਜੀ।
ਹੂੰ ਫਿਰ ਹੁਣ ਜਾਣਬੁੱਝ ਕੇ ਕਰ ਰਹੇ ਆ, ਬਿਆਨ ਦੇ ਰਹੇ ਆ ਪੁਲਿਸ ਵਾਲੇ ਜੀ।
ਉਹ ਕਹਿੰਦਾ ਜੀ ਮਾਫੀ ਮੰਗਦਾ ਜੀ, ਕਹਿੰਦਾ ਮੈਂ ਇਲਾਜ ਕਰਾ ਦੂੰਗਾ ਜੀ।
ਹੁਣ ਵੀਰੇ ਮਾਫ ਕਰਤਾ ਫਿਰ ਜੀ।
ਹਾਂਜੀ।
ਦੇਖੋ ਸਾਡੇ ਪੰਜਾਬੀ ਕਿੰਨੇ ਵੱਡੇ ਦਿਲ ਦੇ ਆ। ਇਹ ਗੱਲ ਕਹਿ ਦਈਏ ਕਿ ਇੰਨੀ ਕੁੱਟ ਖਾਣ ਦੇ ਬਾਵਜੂਦ ਵੀ ਵੀਰ ਆ ਜਿਹੜੇ ਉਹ ਕਹਿ ਰਹੇ ਕਿ ਅਸੀਂ ਚਲੋ ਮਾਫ ਕਰ ਦਿੱਤਾ ਜੀ। ਪਰ ਪੰਜਾਬ ਪੁਲਿਸ ਹੈ ਜਿਹੜੀ ਉਹ ਇੰਨਾ ਤਸ਼ੱਦਦ ਢਾਉਂਦੀ ਹੈ, ਆਪਣੇ ਆਪ ਨੂੰ ਇੱਕ ਗੁੰਡਾਗਰਦੀ ਦਾ ਰੋਲ ਹੈ ਜਿਹੜਾ ਉਸਨੇ ਕੀਤਾ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਹੈ ਕਿ ਜਿਹਨੂੰ ਜਾਓ ਉਸੇ ਨੂੰ ਢਾਓ, ਬਲੀ ਦਾ ਬੱਕਰਾ ਬਣਾਓ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜੋ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਪਰ ਆਮ ਆਦਮੀ ਪਾਰਟੀ ਦੀ ਇਸ ਨਜਾਇਜ਼ ਗੁੰਡਾਗਰਦੀ ਵਿੱਚ ਜੋ ਪੀਸਿਆ ਜਾ ਰਿਹਾ ਤੇ ਜਿਸ ਨੂੰ ਪੀਸਣਾ ਹੁੰਦਾ, ਜੋ ਨਸ਼ਾ ਤਸਕਰਾਂ ਨੂੰ ਲਈ ਆਮ ਆਦਮੀ ਪਾਰਟੀ ਵੱਲੋਂ ਮਿਸ਼ਨ ਪ੍ਰਹਾਰ ਚਲਾਇਆ ਗਿਆ, ਉਹਨਾਂ ਤੇ ਮਿਸ਼ਨ ਪ੍ਰਹਾਰ ਨਹੀਂ ਚੱਲਦਾ, ਚੱਲਦਾ ਤਾਂ ਅਪਾਹਿਜ ਲੋਕਾਂ ਤੇ, ਅੰਗਹੀਨ ਲੋਕਾਂ ਤੇ ਇਸ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਪੰਜਾਬ ਪੁਲਿਸ ਦਾ ਜਿਹੜਾ ਜਿਹੜਾ ਮਿਸ਼ਨ ਪ੍ਰਹਾਰ ਜਿਹੜਾ ਚੱਲਦਾ ਹੈਗਾ। ਇੱਥੇ ਲੋਕ ਵੀ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਭੈਣ ਮੌਜੂਦਾ। ਭੈਣੇ, ਇਹ ਕੁੱਟਣ ਦੇ ਕਾਰਨ ਹੀ ਵੀਰੇ ਨੂੰ ਜਿਹੜੀ ਬਾਥਰੂਮ ਦੀ ਪ੍ਰੋਬਲਮ ਆਈ ਸੀ ਜੀ?
ਹਾਂਜੀ, ਥੋੜੀ ਜਿਹੀ ਹੁਣ ਵੱਧ ਗਈ। ਪਹਿਲਾਂ ਸੀ, ਪਹਿਲਾਂ ਉਹ ਸੀ ਮਾੜੀ ਮੋਟੀ, ਹੁਣ ਜੀ ਥੋੜੀ ਜ਼ਿਆਦਾ ਹੀ ਹੋ ਗਈ।
ਹੂੰ ਹੂੰ ਕਿਵੇਂ ਕੁੱਟਿਆ ਉਹਨਾਂ ਨੇ ਭੈਣੇ?
ਉਹਨੇ ਲੱਪੜ ਲੁੱਪੜੀ ਮਾਰੇ ਆ ਜੀ, ਲੱਪੜ।
ਹੂੰ ਮੁੰਡਾ ਤਾਂ ਕਹਿੰਦਾ ਡਾਂਗਾ ਵੀ ਮਾਰੀਆਂ ਮੇਰੇ।
ਉਹ ਮਾੜੇ ਮੋਟੇ ਆਹ ਡੰਡੇ ਆ ਪਏ, ਡੰਡਾ ਦੇ ਦੋ ਇਹ ਮਾਰੇ ਨੇ ਇਹਨਾਂ ਨੇ ਬਸ।
ਹੂੰ
ਹੁਣ ਮਾਫੀ ਮੰਗ ਰਹੇ ਨੇ, ਕਹਿੰਦੇ ਵੀ ਸਾਨੂੰ ਅਸੀਂ ਇਲਾਜ ਕਰਾਵਾਂਗੇ।
ਹੂੰ
ਫਿਰ ਉਹ ਭੈਣ ਕਹਿੰਦੀ ਵੀ ਚੱਲ ਇਲਾਜ ਕਰਾ ਦਿਓ, ਬਸ ਗੱਲ ਮੁੱਕਦੀ ਆ। ਹੁਣ ਫਿਰ ਕੀ ਕਰਕੇ, ਗਰੀਬ ਆ, ਉੱਪਰ ਨਹੀਂ ਆਈਦੇ ਇੰਨਾ।
ਹੂੰ ਹੂੰ
ਆਹੀ ਗੱਲ ਹੈ ਜੀ।
ਕਿ ਕਿਤੇ ਨਾ ਕਿਤੇ ਜਿਹੜੇ ਗਰੀਬ ਲੋਕ ਨੇ ਉਹ ਕੋਰਟਾਂ ਕਚਹਿਰੀਆਂ ਦੇ ਚੱਕਰ ਨਹੀਂ ਲਾ ਸਕਦੇ। ਇਹਨਾਂ ਚੀਜ਼ਾਂ ਦਾ ਨਜਾਇਜ਼ ਫਾਇਦਾ ਅੱਜ ਨਹੀਂ ਪੰਜਾਬ ਪੁਲਿਸ ਨੇ ਚੁੱਕਿਆ, ਇਹ ਜਦੋਂ ਤੋਂ ਇਹ ਵਤੀਰਾ ਚੱਲਦਾ ਆ ਰਿਹਾ ਉਦੋਂ ਤੋਂ ਜਿਉਂ ਤੋਂ ਤਿਉਂ ਹੀ ਚੱਲਦਾ ਆ ਰਿਹਾ ਕਿ ਗਰੀਬ ਲੋਕ ਨੇ ਜਦੋਂ ਗੱਲ ਇਨਸਾਫ ਤੇ ਆਉਂਦੀ ਹੈ ਤਾਂ ਉਦੋਂ ਗਰੀਬ ਲੋਕਾਂ ਨੂੰ ਹਮੇਸ਼ਾ ਹੀ ਢਾਹ ਲੱਗਦੀ ਹੈ ਤੇ ਉਹ ਗਰੀਬ ਲੋਕ ਇਨਸਾਫ ਲੈਣ ਤੋਂ ਵਾਂਝੇ ਰਹਿ ਜਾਂਦੇ ਆ। ਗੱਲਬਾਤ ਕਰਾਂਗੇ ਆਪਾਂ, ਬਾਹਰ ਲੋਕ ਖੜੇ ਆ, ਇੱਥੇ ਪੁੱਛਾਂਗੇ ਉਹਨਾਂ ਨੂੰ ਕਿ ਕਿਵੇਂ ਜਿਹੜਾ ਵੀਰ ਨੂੰ ਕੁੱਟਿਆ ਗਿਆ ਸੀ। ਤਾਂ ਗੱਲਬਾਤ ਕਰਾਂਗੇ। ਬਾਈ ਜੀ, ਉਸ ਦਿਨ ਸੀਗੇ ਤੁਸੀਂ ਇੱਥੇ ਜੀ ਜਿਸ ਦਿਨ ਇਹ ਵੀਰੇ ਨੂੰ ਕੁੱਟਿਆ ਜੀ ਪੁਲਿਸ ਨੇ ਜੀ?
ਨਹੀਂ, ਆਪਾਂ ਇਹ ਮੈਂ ਕਿਹਾ ਗੱਡੀ ਲੈ ਕੇ।
ਹਾਂਜੀ, ਸੀਗੇ ਮਾਤਾ ਜੀ ਤੁਸੀਂ ਜੀ?
ਨਾ ਨਾ, ਹੈ ਨਹੀਂ ਸੀ ਪੁੱਤ ਆਪਾਂ ਤਾਂ ਕੋਲੇ।
ਜੀ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡੀ ਦੁਕਾਨ ਹੈ, ਕਿਵੇਂ ਉਸ ਦਿਨ ਕਿਵੇਂ ਕੁੱਟਿਆ ਬਾਈ ਨੂੰ ਜੀ?
ਮੈਂ ਤਾਂ ਹੈ ਨਹੀਂ ਸੀ ਵੀਰੇ ਦੁਕਾਨ ਤੇ, ਬੱਚੇ ਬੰਦੇ ਹੁੰਦੇ ਮੇਰੇ, ਬੱਚੇ ਬੰਦੇ ਹੁੰਦੇ, ਮੌਕੇ ਤੇ ਹੈ ਨਹੀਂ ਸੀਗਾ ਮੈਂ।
ਬੱਚੇ
ਉਹ ਮੁੰਡਾ ਪਾ ਜਾਏ ਵਿਚਾਰਾ, ਮੰਜੇ ਤੇ ਪਿਆ ਰਹਿੰਦਾ।
ਉਹ ਲੋਕ ਤਾਂ ਵੀ ਨਹੀਂ ਸੋਚਦੇ, ਚਿੱਟਾ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ ਹੀ ਖਾਂਦੇ ਨੇਗੇ।
ਹੂੰ ਇੱਥੇ ਚਿੱਟਾ ਵਿਕਦਾ ਬਹੁਤ ਆ ਜੀ?
ਬਹੁਤ ਵਿਕਦਾ, ਬਹੁਤ ਵਿਕਦਾ। ਚਿੱਟੇ ਵਾਲਿਆਂ ਨੂੰ ਤਾਂ ਫੜਦੇ ਹੀ ਨਹੀਂ, ਹੋਰਾਂ ਨੂੰ ਕੁੱਟਦੇ ਨੇ ਜਾ ਕੇ, ਉਹੀ ਨਜਾਇਜ਼ ਨਜਾਇਜ਼ ਲੋਕਾਂ ਨੂੰ ਕੁੱਟਦੇ ਨੇ, ਚਿੱਟੇ ਵਾਲਿਆਂ ਨੂੰ ਫੜਨ।
ਨਹੀਂ, ਚਿੱਟੇ ਵਾਲਿਆਂ ਨੂੰ ਬਿਲਕੁਲ ਨਹੀਂ ਕੁੱਟਦੇ।
ਹਾਂ, ਚਿੱਟੇ ਨਾ ਕੁਛ ਨਹੀਂ ਕੁੱਟਦੇ, ਛੱਡ ਦਿੰਦੇ, ਪੈਸੇ ਕੱਢ ਕੇ ਮੋੜ ਦਿੰਦੇ।
ਇਹ ਤਾਂ ਪਵਿੱਤਰ ਸ਼ਹਿਰ ਐਲਾਨਿਆ ਹੋਇਆ ਵੀ ਇੱਥੇ ਬਿਲਕੁਲ ਚਿੱਟਾ ਨਹੀਂ ਵਿਕਦਾ ਜੀ,
ਸਭ ਕੁਛ ਆਉਂਦਾ ਗਾ, ਸਭ ਕੁਛ ਆਉਂਦਾ, ਚੱਲੀ ਜਾਂਦਾ ਗਾ, ਸਭ ਕੁਛ ਵਿਕਦਾ।
ਸਭ ਕੁਝ ਵਿਕਦਾ ਇੱਥੇ। ਹੂੰ ਕਿਵੇਂ ਚਿੱਟਾ ਵਿਕਦਾ ਬਾਈ ਇੱਥੇ?
ਜਮਾ ਵਿਕਦਾ ਬਾਈ ਸ਼ਰੇਆਮ, ਸਾਰਿਆਂ ਨੂੰ ਪਤਾ, ਸਭ ਨੂੰ ਪਤਾ, ਕੋਈ ਨਹੀਂ ਪਤਾ।
ਸਭ ਨੂੰ ਪਤਾ ਸਾਰਿਆਂ ਨੂੰ।
ਕਾਹਤੋਂ ਨਹੀਂ ਬੋਲਦੇ ਇਹ ਲੋਕ ਆ ਜਿਹੜੇ?
ਹੁਣ ਤਾਂ ਉਹੀ ਦੰਦੜਾਂ ਪੈ ਗਈਆਂ ਲੋਕਾਂ ਨੂੰ, ਉਹੀ ਦੰਦੜਾਂ ਪੈ ਰਹੀਆਂ ਹੁਣ ਤਾਂ। ਬਹੁਤ ਪਤਾ।
ਇਹ ਸੋਚਦੇ ਆ ਵੀ ਤੁਹਾਡੇ ਮੁੰਡੇ ਦੇ ਕੁੱਟ ਪਈ ਆ ਬਸ।
ਹਾਂ, ਕੁੱਟ ਪਈ ਆ ਬਸ, ਆਹੀ ਆ, ਆਹੀ ਆ, ਹੋਰ ਕੋਈ ਗੱਲ ਨਹੀਂ ਬਸ।
ਹੂੰ ਤਾਂ ਕਰਕੇ ਲੋਕ ਹੁਣ ਸਾਥ ਨਹੀਂ ਦੇ ਰਹੇ ਫਿਰ।
ਨਹੀਂ ਦੇ ਰਹੇ, ਕੋਈ ਨਹੀਂ ਦਿੰਦਾ ਸਾਥ। ਸਾਥ ਤਾਂ ਸਕਾ ਭਰਾ ਛੱਡ ਜਾਂਦਾ ਹੁੰਦਾਗਾ, ਹੋਰ ਦੂਜਾ ਤਾਂ ਕਿਉਂ ਸਾਥ ਦੇਊਗਾ ਕੋਈ?
ਇਹਦਾ ਬਾਈ
ਜੀ।
ਬਸ ਆਹੀ ਗੱਲ ਆ ਜੀ ਬਸ।
ਇਹਦਾ ਬਾਈ ਉਦੋਂ ਪਤਾ ਲੱਗਦਾ ਜਦੋਂ ਕਿਸੇ ਦੇ ਘਰੇ ਅੱਗ ਲੱਗਦੀ ਹੈ ਨਾ, ਜਦੋਂ ਆਪਦੇ ਘਰੇ ਅੱਗ ਨਾ ਉਦੋਂ ਪਤਾ ਲੱਗਦਾ ਵੀ ਸੇਕ ਕੀ ਲੱਗਦਾ।
ਨਾ ਵੀ ਬੋਲਦੇ ਨੂੰ ਥਾਣੇ 'ਚ ਕਹਿੰਦੇ ਅਸੀਂ ਥਾਣੇ 'ਚ ਜਾਂਦੇ ਆ ਚਿੱਟੇ ਵਾਸਤੇ, ਸਾਡੇ ਮੁੰਡੇ ਚਿੱਟਾ ਵੇਚਦੇ ਖਾਂਦੇ ਆ, ਲੋਕਾਂ ਨੂੰ ਅਸੀਂ ਚੁਕਾਉਂਦੇ ਆ।
ਹੁਣ ਇਹ ਜਵਾਕ ਨੂੰ ਕੁੱਟਿਆ ਨੇ ਕੀ ਕੱਟਿਆ ਕੱਟ ਕੇ ਵੀ ਗਲਤ।
ਅੱਜ ਬੋਲ ਨਹੀਂ ਸਕਦੇ ਵੀਡੀਓ ਦੇ ਵਿੱਚ ਕੋਈ, ਅੱਜ ਬੋਲਣ ਵੀ ਸਾਡੇ ਮੁੰਡੇ ਚਿੱਟੇ ਨਾਲ ਮਰੀ ਜਾਂਦੇ ਹੈਗੇ।
ਹੂੰ ਹੂੰ
ਅੱਜ ਨਹੀਂ ਬੋਲਦੀਆਂ ਕੋਈ, ਦੰਦੜਾਂ ਪੈ ਗਈਆਂ ਸਾਰੀਆਂ ਦੇ ਅੱਜ ਤਾਂ।
ਹੂੰ
ਮਰਦੇ ਆ, ਮਰੀ ਜਾਂਦੇ, ਆਪਾਂ ਨੂੰ ਕੀ ਆ ਫਿਰ।
ਹੂੰ ਠੀਕ ਹੈ। ਤਾਂ ਅਸੀਂ ਗੱਲਬਾਤ ਕੀਤੀ ਹੈ ਜਿੱਥੇ ਕਿ ਜਿਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਐਲਾਨਿਆ ਇਸੇ ਆਮ ਆਦਮੀ ਪਾਰਟੀ ਨੇ, ਤੇ ਸੀਐਮ ਭਗਵੰਤ ਮਾਨ ਸਟੇਜ ਤੋਂ ਕਹਿ ਕੇ ਜਾਂਦੇ ਨੇ ਕਿ ਅਸੀਂ ਆਹ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨ ਦਿੱਤਾ, ਇੱਥੇ ਨਸ਼ਾ ਤੇ ਮੀਟ ਆ ਜਿਹੜਾ, ਮੀਟ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਬੰਦ ਕੀਤੀਆਂ ਜਾਣਗੀਆਂ, ਇੱਥੇ ਨਸ਼ਾ ਤੇ ਮੀਟ ਨਹੀਂ ਵਿਕੂਗਾ। ਤਾਂ ਉਸੇ ਹੀ ਸ਼ਹਿਰ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ। ਇੱਥੇ ਉਸੇ ਪਰਿਵਾਰ ਨੇ ਖੁਲਾਸੇ ਕੀਤੇ ਆ ਜਿਸ ਪਰਿਵਾਰ ਦੇ ਇੱਕ ਅਪਾਹਿਜ ਬੱਚੇ ਨੂੰ ਕੁੱਟਿਆ, ਮੱਛੀਆਂ ਵਾਂਗ ਕੁੱਟਿਆ ਕਿ ਤੜਫਾਇਆ ਉਸ ਬੱਚੇ ਨੂੰ। ਇਸੇ ਹੀ ਆਮ ਆਦਮੀ ਪਾਰਟੀ ਦੀ ਕਰਤੂਤ ਹੈ ਜਿਹੜੀ ਉਹ ਨੰਗਾ ਨਾਚ ਕਿਵੇਂ ਪੰਜਾਬ ਪੁਲਿਸ ਹੈ ਜਿਹੜੀ ਕਰਦੀ ਆਮ ਆਦਮੀ ਪਾਰਟੀ ਦੀ ਸ਼ਹਿ ਤੇ, ਪੰਜਾਬ ਸਰਕਾਰ ਸ਼ਹਿ ਤੇ, ਤਾਂ ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਗੱਲਬਾਤ ਕਰਾਂਗੇ ਆਪਾਂ, ਮਾਤਾ ਬੁਲਾ ਰਹੀ ਹੈ ਵੀਰ ਨੂੰ, ਤਾਂ ਗ- ਪੁੱਛਾਂਗੇ। ਮਾਤਾ ਜੀ, ਇੱਕ ਗੱਲ ਦੱਸੋ ਕਿ ਅੱਜ ਲੋਕ ਕਿਉਂ ਨਹੀਂ ਤੁਹਾਡੇ ਹੱਕ 'ਚ ਖੜ ਰਹੇ?
ਡਰਦੇ ਹੈਗੇ, ਡਰਦੇ ਖੜਦੇ ਨਹੀਂਗੇ।
ਹੂੰ ਡਰਦੇ ਇਹ?
ਹਾਂ, ਡਰਦੇ ਆ, ਆਪਾਂ ਤਾਂ ਸ਼ਰੇਆਮ ਕਹਿੰਦੇ ਆ, ਡਰਦੇ ਆਗੇ, ਡਰਦੇ ਨਹੀਂ ਬੋਲਦੇ।
ਹੂੰ
ਕਿਸੇ ਨੇ ਆਖਿਆ ਸਾਰੀ ਦੁਨੀਆ ਇੱਥੇ ਸੀ, ਕਿਸੇ ਨੇ ਆਏ ਆਖਿਆ ਵੀ ਅਸੀਂ ਇੱਥੇ ਸੀਗੇ?
ਅੱਛਾ, ਮੁੰਡੇ ਨੂੰ ਜਦੋਂ ਕੁੱਟ ਰਹੇ ਸੀ ਉਦੋਂ ਸੀਗੇ ਇੱਥੇ ਲੋਕ?
ਹਾਂ, ਸਾਰੀ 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 ਦੁਨੀਆ ਸੀ ਇੱਥੇ।
ਸਾਰੀ ਦੁਨੀਆ 'ਚ? ਹਾਂਜੀ, ਕਿਸੇ ਨੇ ਐ ਨਹੀਂ ਕਿਹਾ ਵੀ ਨਾ ਕੁੱਟੋ ਭਾਈ ਮੁੰਡੇ ਨੂੰ?
ਵਾਧੂ ਸੀਗੇ ਜੀ, ਬਹੁਤ ਖੜੇ ਸੀ ਬਥੇਰੇ। ਕਹਿ ਕਿਹਾ ਤਾਂ ਸੀਗਾ ਜੀ, ਵਾਧੂ ਕਿਹਾ ਸੀ ਲੋਕਾਂ ਨੇ, ਕੁੱਟ ਦਾ ਕਿਹਾ ਸੀ ਵੀ ਇਸ ਬੱਚੇ ਦਾ ਕੀ ਕਸੂਰ ਆ, ਕਿਹਾ ਜ਼ਰੂਰ ਸੀਗਾ, ਪਰ ਨਹੀਂ ਕਿਸੇ ਦੀ ਸੁਣੀ ਨਹੀਂ ਹੈਗੀ।
ਹੂੰ ਹੂੰ ਪਰ ਬੋਲਦੇ ਨਹੀਂ ਵੀ ਨਸ਼ਾ ਕੌਣ ਵੇਚਦਾ।
ਹਾਂ, ਨਸ਼ੇ ਦਾ ਨਹੀਂ ਬੋਲਦੇ।
ਨਸ਼ੇ ਵਾਲੇ ਤਾਂ ਕਹਿੰਦੇ ਨਹੀਂ, ਨਸ਼ੇ ਵਾਲੇ ਨਹੀਂ ਕਹਿੰਦੇ ਵੀ ਇੱਥੇ ਮਰੀ ਜਾਂਦੇ ਆ ਲੋਕ, ਗੱਭਰੂ ਜਵਾਨ ਮੁੰਡੇ ਨਸ਼ੇ।
ਹੂੰ
ਭ- ਭਗਵੰਤ ਮਾਨ ਤੋਰਦਾ ਉਹਨੂੰ ਪੁੱਛਣ ਜਾ ਕੇ।
ਹੂੰ ਪਰ ਮਾਤਾ, ਬਰਬਾਦੀ ਹੋ ਰਹੀ ਹੈ ਸਾਡੀ ਨੌਜਵਾਨੀ ਦੀ, ਖਤਮ ਹੋ ਰਹੀ ਹੈ, ਇੱਕ ਇੱਕ ਪੋਤਾ ਮਾਵਾਂ ਦੇ ਜੀ।
ਹਾਂ, ਉਹਨੇ ਕਰਿਆ, ਚਾਲੂ ਕਰਿਆ ਨਸ਼ਾ ਸਾਰਾ। ਹਾਂਜੀ ਹਾਂਜੀ, ਹੋ ਰਹੀ ਆ, ਹੋ ਰਹੀ ਆ, ਹੋ ਰਹੀ ਆ ਪੂਰੀ,
ਹੂੰ ਇੱਕੋ ਇੱਕੋ ਪੋਤਾ ਬਸ ਦੁਨੀਆ ਤੇ ਚਲਾ ਗਿਆ ਤੇ ਫਿਰ ਕਿਆ- ਸਾਡਾ ਸਮਾਜ ਖਤਮ ਹੁੰਦਾ ਜਾ ਰਿਹਾ ਜੀ ਮਾਤਾ ਜੀ।
ਮਰੀ ਜਾਂਦੇ। ਹਾਂਜੀ ਹਾਂਜੀ, ਹੁੰਦਾ ਜਾ ਰਿਹਾ।